ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਵਲੌਗ। ਦੋਸਤੋ, ਤੁਸੀਂ ਪੰਜਾਬ ਦੇ ਵਿੱਚ ਬਹੁਤ ਸੁਣਿਆ ਆ, ਬਹੁਤ ਖਬਰਾਂ 'ਚ ਵੀ ਆਇਆ ਭਾਰਤਮਾਲਾ ਪ੍ਰੋਜੈਕਟ। ਅਸੀਂ ਹਾਈਵੇ ਤੇ ਖੜੇ ਆ, ਦਿੱਲੀ ਤੋਂ ਅੰਮ੍ਰਿਤਸਰ ਤੱਕ ਇਹ ਹਾਈਵੇ ਜਾ ਰਿਹਾ ਆ। ਅਸੀਂ ਪਮਾਰ ਪਿੰਡ ਦੇ ਵਿੱਚ ਖੜੇ ਆ। ਇਸ ਪਿੰਡ ਦੇ ਵਿੱਚੋਂ ਦੀ ਬੁਲੇਟ ਟ੍ਰੇਨ ਨਿਕਲਣ ਜਾ ਰਹੀ ਆ ਪੰਜਾਬ 'ਚ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ। ਸਾਹਮਣੇ ਇਹ ਪਮਾਰ ਪਿੰਡ ਦੀ ਹੱਦ ਵਾ ਜਿਹੜੀ ਤੁਸੀਂ ਦੇਖ ਰਹੇ ਹੋ। ਹਾਈਵੇ ਦੇ ਉੱਪਰ ਖੜੇ ਆ, ਸੱਜੇ ਪਾਸੇ ਪਮਾਰ ਪਿੰਡ ਦੇ ਘਰ ਵਾ, ਖੱਬੇ ਪਾਸੇ ਜ਼ਮੀਨ ਵਾ। ਟੋਟਲ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜੇ ਪਿੰਡਾਂ ਵਿੱਚੋਂ ਬੁਲੇਟ ਟ੍ਰੇਨ ਨਿਕਲ ਰਹੀ ਆ, 343 ਪਿੰਡ ਵਾ, ਜਿਨ੍ਹਾਂ ਵਿੱਚੋਂ ਜਿਹੜੇ ਪੰਜਾਬ ਦੇ ਪਿੰਡ ਵਾ, ਟੋਟਲ 186 ਪਿੰਡਾਂ ਦੇ ਵਿੱਚੋਂ ਜ਼ਮੀਨ ਰਿਕੁਆਇਰ ਹੋਈ ਆ, ਜਿਹੜੀ ਬੁਲੇਟ ਟ੍ਰੇਨ ਨਿਕਲੂਗੀ ਇਹ ਪਿੰਡਾਂ ਦੇ ਵਿੱਚੋਂ। ਮੇਨ ਗੱਲ ਇਹ ਆ ਕਿ ਜਲੰਧਰ ਡਿਸਟ੍ਰਿਕਟ ਦੇ 39 ਪਿੰਡ ਵਾ ਜਿਨ੍ਹਾਂ ਚੋਂ ਜ਼ਮੀਨ ਰਿਕੁਆਇਰ ਹੋਈ ਆ ਬੁਲੇਟ ਟ੍ਰੇਨ ਵਾਸਤੇ। ਜਦੋਂ ਇਹ ਹਾਈਵੇ ਨਿਕਲਿਆ ਸੀ, ਸਭ ਤੋਂ ਵੱਧ ਜ਼ਮੀਨ ਵੀ ਇਹ ਪਿੰਡਾਂ ਦੀ ਆਈ ਸੀ ਜਦੋਂ ਇਹ ਹਾਈਵੇ ਨਿਕਲਦਾ ਸੀਗਾ। ਅਸੀਂ ਸਟਾਰਟਿੰਗ ਕਰਦੇ ਹਾਂ ਸਭ ਤੋਂ ਪਹਿਲਾਂ ਦਿੱਲੀ ਤੋਂ। ਜਦੋਂ ਦਿੱਲੀ ਤੋਂ ਅਸੀਂ ਹਰਿਆਣੇ ਦੇ ਵਿੱਚ ਐਂਟਰ ਕਰਦੇ ਹਾਂ, ਉਸ ਤੋਂ ਬਾਅਦ ਅੰਬਾਲੇ ਤੋਂ ਜਦੋਂ ਪੰਜਾਬ ਸ਼ੁਰੂ ਹੋ ਜਾਂਦਾ ਆ ਤਾਂ ਮੋਹਾਲੀ ਦੇ 39 ਪਿੰਡ, ਜਲੰਧਰ ਦੇ 49 ਪਿੰਡ, ਲੁਧਿਆਣੇ ਦੇ 37 ਪਿੰਡ, ਅੰਮ੍ਰਿਤਸਰ ਦੇ 22 ਪਿੰਡ, ਫਤਿਹਗੜ੍ਹ ਸਾਹਿਬ ਦੇ 25 ਪਿੰਡ, ਕਪੂਰਥਲੇ ਡਿਸਟ੍ਰਿਕਟ ਦੇ 22 ਪਿੰਡ, ਤਰਨਤਾਰਨ ਸਾਹਿਬ ਦਾ ਇੱਕ ਪਿੰਡ ਤੇ ਰੂਪਨਗਰ ਦਾ ਇੱਕ ਪਿੰਡ। ਟੋਟਲ 186 ਪਿੰਡ ਜਿਹੜੇ ਪੰਜਾਬ ਦੇ ਆ। ਇਹ ਜਿਹੜੀ ਬੁਲੇਟ ਟ੍ਰੇਨ ਵਾ, ਇਹ ਇਸ ਪਾਸੇ ਤਕਰੀਬਨ 50 ਮੀਟਰ ਦੂਰ ਤੋਂ ਜਿਹੜਾ ਏਰੀਆ ਰਿਕੁਆਇਰ ਹੋਇਆ ਆ, ਇਸ ਖੇਤਾਂ ਦੇ ਵਿੱਚ ਬੁਰਜੀਆਂ ਲਾ ਦਿੱਤੀਆਂ ਗਈਆਂ ਆ। ਉਹ ਬੁਰਜੀਆਂ ਲੋਕਾਂ ਦੇ ਘਰਾਂ ਤੇ, ਲੋਕਾਂ ਦੀਆਂ ਜ਼ਮੀਨਾਂ ਤੇ, ਲੋਕਾਂ ਦੇ ਡੈਰੀ ਫਾਰਮਾਂ ਤੇ ਤੇ ਲੋਕਾਂ ਦੀਆਂ ਹਵੇਲੀਆਂ ਤੇ, ਕਿਉਂਕਿ ਜਦੋਂ ਵੀ ਰੇਲਵੇ ਨੇ ਰਿਕੁਆਇਰ ਕੀਤੀ ਹੈ ਨਾ, ਇਹ ਜ਼ਮੀਨ ਰਿਕੁਆਇਰ ਕਰਦੇ ਆ, ਦਿੱਲੀ ਅੰਮ੍ਰਿਤਸਰ ਚੰਡੀਗੜ੍ਹ ਹਾਈ ਸਪੀਡ ਰੇਲਵੇ ਦਾ ਨਾਮ ਦਿੱਤਾ ਗਿਆ ਆ, ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿਹੜੀਆਂ ਬੁਰਜੀਆਂ ਦੇ ਉੱਪਰ ਇਹ ਨਾਮ ਦਿੱਤਾ ਗਿਆ ਆ। ਤਕਰੀਬਨ 3 ਕਿਲੋਮੀਟਰ ਦੂਰ ਪਮਾਰ ਪਿੰਡ ਤੋਂ ਰਸਲੂਰਪੁਰ ਪਿੰਡ ਪੈਂਦਾ ਆ, ਨਾਲ ਪਮਾਰ ਪਿੰਡ ਦੇ ਨਾਲ ਚੰਗੀ ਪਿੰਡ ਪੈਂਦਾ ਆ, ਗਿੱਲਾ ਪਿੰਡ ਪੈਂਦਾ ਆ ਤੇ ਕਰਾਲੀ ਪਿੰਡ ਪੈਂਦਾ ਆ। ਕਰਾਲੀ ਚੰਡੀਗੜ੍ਹ ਵਾਲਾ ਕਰਾਲੀ ਨਹੀਂ, ਇਹ ਜਲੰਧਰ ਡਿਸਟ੍ਰਿਕਟ ਦਾ ਕਰਾਲੀ ਆ, ਜਿਹੜੀ ਕਿ ਇਸ ਜ਼ਮੀਨਾਂ ਦੇ ਵਿੱਚੋਂ ਬੁਲੇਟ ਟ੍ਰੇਨ ਨਿਕਲੂਗੀ। ਸਹੂਲਤਾਂ ਜ਼ਰੂਰ ਸਰਕਾਰ ਦੇ ਰਹੀ ਆ, ਸਹੂਲਤਾਂ ਦੇ ਨਾਲ ਨਾਲ ਇਹ ਜ਼ਮੀਨਾਂ ਦਾ ਮੁੱਲ ਵੀ ਪੰਜ ਗੁਣਾ ਮਿਲ ਰਿਹਾ ਲੋਕਾਂ ਨੂੰ। ਮੰਨ ਲਓ ਕਿਸੇ ਦੀ ਜ਼ਮੀਨ ਦਾ ਮੁੱਲ 20 ਲੱਖ ਰੁਪਈਆ ਆ ਇੱਕ ਕਿੱਲੇ ਦਾ, ਤਾਂ ਸਰਕਾਰ ਉਹਨੂੰ 1 ਕਰੋੜ ਰੁਪਈਆ ਕਿੱਲਾ ਇਹ ਜ਼ਮੀਨ ਦਾ ਦਊਗੀ। ਬਾਕੀ ਇਸ ਪਿੰਡ ਦਾ ਕੀ ਮੁੱਲ ਆ ਜ਼ਮੀਨ ਦਾ, ਪਿੰਡ ਵਾਸੀਆਂ ਤੋਂ ਗੱਲਬਾਤ ਕਰਾਂਗੇ।
ਮੈਂ ਦੱਸਣਾ ਚਾਹੁੰਦਾ ਕਿ ਜਿਸ ਪ੍ਰੋਜੈਕਟ ਤੇ ਅਸੀਂ ਖੜੇ ਆ, ਇਹ ਤਕਰੀਬਨ ਅੱਧਾ ਪਚੱਧਾ ਪੂਰਾ ਹੋ ਚੁੱਕਾ ਆ। ਇਹ ਨੈਸ਼ਨਲ ਹਾਈਵੇ ਅੰਮ੍ਰਿਤਸਰ ਨੂੰ ਜਾ ਰਿਹਾ ਆ ਤੇ ਮੇਰੇ ਦੂਸਰੇ ਪਾਸੇ ਇਹ ਦਿੱਲੀ ਨੂੰ ਜਾ ਰਿਹਾ ਆ। ਤਕਰੀਬਨ 50 ਮੀਟਰ ਦੂਰ ਹੀ ਬੁਲਟ ਟ੍ਰੇਨ ਦਾ ਇੱਥੋਂ ਜਿਹੜਾ ਇੱਕ ਹੋਰ ਟਰੈਕ ਨਿਕਲਿਆ ਤੇ ਜਿਹੜਾ ਇਹ ਟਰੈਕ ਹੋਊਗਾ, ਇਹ ਵੀ ਸ਼ੇਪ ਦੇ ਵਿੱਚ ਹੋਊਗਾ ਕਿ ਜਿਹੜੀ ਹਾਈਵੇ ਇੱਕ ਪਾਸੇ ਤਾਂ ਬੁਲਟ ਟ੍ਰੇਨ ਦਾ ਹੋਊਗਾ, ਦੂਸਰੇ ਪਾਸੇ ਹੋਊਗਾ ਤੇ ਹਾਈਵੇ ਦਾ। ਤਕਰੀਬਨ 465 ਕਿਲੋਮੀਟਰ ਦਾ ਟਰੈਕ ਆ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਤੱਕ, ਜਿਹਦੇ ਵਿੱਚ ਟੋਟਲ 729 ਪੈਸੇਂਜਰ ਸਫ਼ਰ ਕਰ ਸਕਦੇ ਆ। ਪੰਜਾਬ ਲਈ ਬਹੁਤ ਵੱਡੀ ਗੱਲ ਆ, 2.5 ਘੰਟਿਆਂ ਦਾ ਸਫ਼ਰ ਰਹਿ ਜਾਊਗਾ ਮਾਸ ਦਿੱਲੀ ਤੋਂ ਅੰਮ੍ਰਿਤਸਰ ਤੇ। ਜਿੱਥੇ 8 ਤੋਂ 10 ਘੰਟੇ ਲੱਗਦੇ ਆ, ਉਹ ਸਿਰਫ 2.5 ਘੰਟੇ ਦੇ ਵਿੱਚ ਸਫ਼ਰ ਤੁਸੀਂ ਕਰ ਸਕਦੇ ਆ। ਹੁਣ ਪਿੰਡ ਵਿੱਚ ਚੱਲਦੇ ਆ, ਪਿੰਡ ਵਾਸੀਆਂ ਤੋਂ ਪੁੱਛਦੇ ਆ ਕੀ ਜ਼ਮੀਨ ਦਾ ਮੁੱਲ ਕੀ ਮਿਲ ਰਿਹਾ ਲੋਕਾਂ ਨੂੰ, ਵਾਕਈ ਜ਼ਿਮੀਂਦਾਰ ਖੁਸ਼ ਵਾ, ਕਿਉਂਕਿ 39 ਪਿੰਡ ਸਿਰਫ ਜਲੰਧਰ ਡਿਸਟ੍ਰਿਕਟ ਦੇ ਆ, ਹੋਰ ਬਾਕੀ ਸਭ ਤੋਂ ਘੱਟ ਤਾਂ ਤਰਨ ਤਾਰਨ ਤੇ ਰੋਪੜ ਡਿਸਟ੍ਰਿਕਟ ਦਾ, ਜਿਨ੍ਹਾਂ ਦਾ ਸਿਰਫ ਇੱਕ ਪਿੰਡ ਆਇਆ ਜਿਹਦੇ ਵਿੱਚ ਬੁਲਟ ਟ੍ਰੇਨ ਨਿਕਲ ਰਹੀ ਹੈ। ਚਲੋ ਦੋਸਤੋ, ਚੱਲਦੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ। ਪਿੰਡ 'ਚ ਆ ਗਏ ਸੀ, ਪਿੰਡ ਪਵਾਰ ਦੇ ਵਿੱਚ, ਜਿੱਦਾਂ ਤੁਸੀਂ ਪਿੱਛੇ ਬੁਰਜੀਆਂ ਦੇਖੀਆਂ। ਲੰਬੜਦਾਰ ਸਾਹਿਬ ਤੋਂ ਆਏ ਆ, ਪਿੰਡ ਦੇ ਲੰਬੜਦਾਰ ਆ, ਇਹ ਤਕੜੇ ਜ਼ਿਮੀਂਦਾਰ ਵੀ ਇਸ ਪਿੰਡ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੰਕਲ ਜੀ, ਅਸੀਂ ਅੱਜ ਆਏ ਸੀ, ਪਤਾ ਲੱਗਾ ਸੀ ਹਾਈਵੇ ਦਾ। ਪਹਿਲਾਂ ਤਾਂ ਜਦੋਂ ਭਾਰਤਮਾਲਾ ਪ੍ਰੋਜੈਕਟ ਤੁਹਾਡੇ ਪਿੰਡ ਚੋਂ ਨਿਕਲਿਆ ਹੁਣ ਜਿਹੜੀ ਨਵੀਂ ਇੱਕ ਗੱਲ ਆ ਰਹੀ ਹੈ ਕਿ ਬੁਲਟ ਟ੍ਰੇਨ ਵੀ ਇਸ ਪਿੰਡਾਂ ਦੇ ਵਿੱਚੋਂ ਹੋ ਕੇ ਨਿਕਲ ਰਹੀ ਆ ਜਿਨ੍ਹਾਂ ਵਿੱਚੋਂ 19 ਪਿੰਡ ਜਲੰਧਰ ਡਿਸਟ੍ਰਿਕਟ ਦੇ ਆ ਕਿਉਂਕਿ ਲੁਧਿਆਣੇ ਦੇ ਪਿੰਡ ਵੀ ਹੈਗੇ ਆ, ਪਿੱਛੋਂ ਜੇ ਰਾਜਪੁਰੇ ਵੱਲ ਵੀ ਹੈਗੇ ਆ ਫਿਰ ਤਰਨ ਤਾਰਨ ਸਾਈਡ ਵੀ ਹੈਗੇ, ਰੂਪਨਗਰ ਆ, ਪਰ ਜੋ ਸਭ ਤੋਂ ਵੱਧ ਪਿੰਡ ਵਾ ਉਹ ਜਲੰਧਰ ਡਿਸਟ੍ਰਿਕਟ ਦੇ ਆ।
ਜੀ, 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 ਜੀ।
ਕੀ ਇਹ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਨਾਲ ਬੁਲਟ ਟ੍ਰੇਨ ਵਾਲੀ ਗੱਲ ਸੱਚ ਵਾ ਜੀ?
ਦੇਖੋ ਜੀ, ਇਹ ਸੱਚ ਹੈ ਬੁਲਟ ਟ੍ਰੇਨ ਵਾਲੀ। ਇਹਦੀਆਂ ਬੁਰਜੀਆਂ ਲੱਗ ਚੁੱਕੀਆਂ ਨੇ।
ਹਾਂ।
ਅਰਸਾ 1.5 ਸਾਲ ਤੋਂ ਇਹਨਾਂ ਨੇ ਬੁਰਜੀਆਂ ਲਾ ਦਿੱਤੀਆਂ, ਪਰ ਇਹਨਾਂ ਨੇ ਓਪਨਲੀ ਦੱਸਿਆ ਨਹੀਂ। ਜਿਹਨਾਂ ਲੋਕਾਂ ਦੀ ਨਾਲ ਜ਼ਮੀਨ ਸੀ ਜਾਂ ਜਿਹੜਾ ਬੰਦਾ ਕੋਲ ਖੜਾ ਸੀ, ਉਹਨੇ ਪੁੱਛ ਲਿਆ ਤਾਂ ਉਹਨਾਂ ਨੂੰ ਦੱਸ ਦਿੱਤਾ ਜੀ ਇਹ ਟ੍ਰੇਨ ਦਾ ਟਰੈਕ ਨਿਕਲਣਾ ਇੱਥੋਂ।
ਅੱਛਾ ਜੀ।
ਤੇ ਹੋਰ ਕੋਈ ਇਹਦੀ ਨਿਊਜ਼ ਇਹਨਾਂ ਨੇ ਨਹੀਂ ਦਿੱਤੀ। ਤੇ ਇਹ ਫਿਰ ਜਿਹੜਾ ਟਰੈਕ ਆ ਰਿਹਾ ਹੈ ਭਾਰਤਮਾਲਾ ਪ੍ਰੋਜੈਕਟ ਦੇ ਨਾਲ, ਇਹ ਪਿੱਛੋਂ ਥੋੜਾ ਜਿਹਾ ਇਹਦੇ ਕਲੋਜ਼ ਆ ਰਿਹਾ, ਅੱਗੇ ਜਾ ਕੇ ਇਹਨੂੰ ਥੋੜਾ ਜਿਹਾ ਖੋਲ ਦਿੱਤਾ ਗਿਆ ਹੈ, ਮਤਲਬ ਇੱਕ ਸਾਈਡ ਤੇ ਵੀ ਸ਼ੇਪ ਚ ਕਰ ਦਿੱਤਾ, ਵੀ ਸ਼ੇਪ ਕਰ ਦਿੱਤਾ।
ਹਾਂ, ਵੀ ਸ਼ੇਪ ਕਰਤਾ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਨਾਲ ਵੀ ਸ਼ੇਪ ਕਰਨ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਬਹੁਤ ਵੱਧ ਗਈਆਂ।
ਹਾਂ।
ਉਹਦਾ ਕਾਰਨ ਇੱਕ ਤਾਂ ਪ੍ਰਾਪਰਟੀ ਜ਼ਿਆਦਾ ਡਿਵਾਈਡ ਹੋ ਗਈ।
ਅੱਛਾ ਜੀ।
ਜੇ ਤਾਂ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਨਾਲ ਜਾਂਦਾ, ਚਲੋ ਅੱਗੇ ਵੀ ਉਹਨਾਂ ਨੇ ਐਕਵਾਇਰ ਕੀਤੀ ਸੀ, ਥੋੜਾ ਬਹੁਤਾ ਹੀ ਫਰਕ ਪੈਣਾ ਸੀ। ਉਹ ਹੁਣ ਇਹਦੇ ਨਾਲ ਜ਼ਿਆਦਾ ਫਰਕ ਪੈ ਗਿਆ ਆ। ਵੀ ਸ਼ੇਪ 'ਚ ਹੋਣ ਕਰਕੇ ਜ਼ਮੀਨਾਂ ਦੀ ਬਰਬਾਦੀ ਜ਼ਿਆਦਾ ਹੋ ਰਹੀ ਹੈ।
ਅੱਛਾ ਜੀ।
ਕਿਸਾਨ ਭਾਈਚਾਰਾ ਜਿਹੜਾ ਉਹ ਇਸ ਤੋਂ ਖੁਸ਼ ਨਹੀਂਗਾ।
ਹਾਂ।
ਤੇ ਇਹ ਹੁਣ ਨੁਕਸਾਨ ਤਾਂ ਇੰਨਾ ਹੋ ਰਿਹਾ ਆ, ਪੁੱਛੋ ਨਾ ਕੁਛ ਜੀ। ਕਿਸਾਨ ਹੁਣ ਕੋਈ ਵੀ ਆ, ਜਿਹਨੂੰ ਤੁਸੀਂ ਕੀਮਤ ਵੀ ਦੇ ਦਿੰਦੇ, ਚਲੋ 5 ਗੁਣਾ ਵੀ ਮੰਨ ਲਓ ਦੇ ਦਿੰਦੇ ਆ, ਪਰ ਉਹ 5 ਕਿੱਲੇ 5 ਗੁਣਾ ਕੀਮਤ ਲੈ ਕੇ ਉਹ ਕੀ ਆਪਣਾ ਬਿਜ਼ਨਸ ਖੋਲੂਗਾ ਜਾਂ ਕੀ ਉਹ ਆਪਣੀ ਪ੍ਰਾਪਰਟੀ ਹੋਰ ਜਗ੍ਹਾ ਖਰੀਦ ਸਕਦਾ ਹੈ?
ਗੱਲ ਇਹ ਹੈ ਕਿ ਪੰਜ ਗੁਣਾ ਪੈਸੇ ਲੈ ਕੇ ਵੀ ਉਹ ਖੁਸ਼ ਨਹੀਂ ਹੈਗੇ।
ਨਹੀਂ ਖੁਸ਼।
ਨਹੀਂ ਖੁਸ਼।
ਕਿਉਂਕਿ ਕਲੈਕਟਰ ਰੇਟ ਬਹੁਤ ਘੱਟ ਹੈ। ਅੱਛਾ। ਪਹਿਲੋਂ ਕਲੈਕਟਰ ਰੇਟ ਜਦੋਂ ਇਹ ਭਾਰਤਮਾਲਾ ਪ੍ਰੋਜੈਕਟ ਦਾ ਪ੍ਰੋਸੈਸ ਚੱਲ ਰਿਹਾ ਸੀ, ਉਦੋਂ 19 ਲੱਖ ਸੀ।
ਜਦੋਂ ਇਹ ਹਾਈਵੇ ਬਣਿਆ?
ਨਹੀਂ, ਉਦੋਂ ਬਣਿਆ ਨਹੀਂ ਸੀ।
ਅੱਛਾ ਜੀ।
ਉਦੋਂ ਜਦੋਂ ਹਜੇ ਇਹਦੀ ਮਿਣਤੀ ਹੋ ਰਹੀ ਸੀ।
ਮਿਣਤੀ ਹੋ ਰਹੀ ਸੀ, ਠੀਕ ਆ।
ਤੇ ਉਦੋਂ ਇਹਦਾ 19 ਲੱਖ ਸੀ, ਫਿਰ ਇਹਨਾਂ ਨੇ ਘਟਾ ਕੇ ਤਾਂ 10,71,000 ਰੁਪਈਆ ਕਰ ਦਿੱਤਾ।
ਠੀਕ ਆ।
ਤੇ ਉਹਦੇ 'ਚ ਵੀ ਲੋਕਾਂ ਦਾ ਬੜਾ ਨੁਕਸਾਨ ਹੋਇਆ। ਪਹਿਲੋਂ ਪਤਾ ਹੀ ਨਹੀਂ ਸੀ, ਜਦੋਂ ਪੈਸੇ ਲੈਣ ਦੀ ਵਾਰੀ ਆਈ, ਉਦੋਂ ਪਤਾ ਲੱਗਾ ਵੀ ਕਲੈਕਟਰ ਰੇਟ ਬਹੁਤ ਘਟਾ ਦਿੱਤੇ ਗਏ। ਉਹ ਵੀ ਇੱਕ ਜ਼ਿਮੀਂਦਾਰਾਂ ਦਾ ਵੱਡਾ ਨੁਕਸਾਨ ਹੋਇਆ। ਫਿਰ ਪ੍ਰਾਪਰਟੀਆਂ ਡਿਵਾਈਡ ਹੋ ਗਈਆਂ। ਤੇ ਉਹ ਵੀ ਰੀਜ਼ਨ ਹੈ। ਦੂਸਰਾ ਇਹ ਆ ਵੀ ਕੋਈ ਵੀ ਕਿਸਾਨ ਜਿਹੜਾ ਖੇਤੀ ਕਰਦਾ ਹੈ, ਉਹ ਖੇਤੀ ਤੇ ਨਿਰਭਰ ਕਰਦਾ ਹੈ। ਕੋਈ ਉਹਦਾ ਕੋਈ ਸਾਈਡ ਬਿਜ਼ਨਸ ਤਾਂ ਐਡਾ ਵੱਡਾ ਹੁੰਦਾ ਨਹੀਂ।
ਜੀ।
ਤੇ ਉਹ ਜੇ ਉਹ ਖੇਤੀ ਵਾਲੀ ਜ਼ਮੀਨ ਹੀ ਉਹਦੇ ਕੋਲ ਨਾ ਰਹੂਗੀ, ਤੇ ਦੱਸੋ ਹੋਰ ਕੀ ਕਿੱਤਾ ਕਰੂਗਾ?
ਜੀ, ਬਿਲਕੁਲ ਜੀ। ਤੇ ਜਿਹੜਾ ਅੰਕਲ ਜੀ ਬੁਲੇਟ ਟ੍ਰੇਨ ਦਾ ਇਹ ਬੁਰਜੀਆਂ ਲੱਗੀਆਂ ਆ, ਇਹ ਜ਼ਮੀਨ ਤਾਂ ਪਹਿਲਾਂ ਰਿਕੁਆਇਰ ਹੋਈ ਹੋਊਗੀ ਨਾ, ਜਦੋਂ ਇਹਨਾਂ ਦਾ ਪਲੈਨਿੰਗ ਤਾਂ ਕਾਫੀ ਸਮੇਂ ਦੀ ਚੱਲ ਰਹੀ ਹੋਊਗੀ ਇਹ।
ਜੀ, ਦੇਖੋ ਜੀ, ਐਕਵਾਇਰ ਨਹੀਂ ਹੋਈ ਪਹਿਲੋਂ, ਇਹ 1.5 ਸਾਲ ਤੋਂ ਇਹਨਾਂ ਨੇ ਬੁਰਜੀਆਂ ਲਾਈਆਂ ਆ। ਐਕਵਾਇਰ ਦਾ ਹਜੇ ਵੀ ਇਹਨਾਂ ਨੂੰ ਪਤਾ ਨਹੀਂ ਵੀ ਦੋਨਾਂ ਸਾਈਡਾਂ ਤੇ ਕਿੰਨੀ ਐਕਵਾਇਰ ਕਰਨੀ।
ਅੱਛਾ।
ਬੁਰਜੀਆਂ ਲਾ ਦਿੱਤੀਆਂ ਗਈਆਂ, ਐਕਵਾਇਰ ਦਾ ਹਜੇ ਮਤਲਬ ਪੂਰਾ ਮੈਜ਼ਰਮੈਂਟ ਨਹੀਂ ਪਤਾ ਵੀ 100 ਫੁੱਟ ਕਰਨੀ ਆ ਕਿ 200 ਫੁੱਟ ਕਰਨੀ ਜਾਂ 300 ਫੁੱਟ ਕਰਨੀ ਆ।
ਹਾਂ।
ਕਿਉਂਕਿ ਭਾਰਤਮਾਲਾ ਪ੍ਰੋਜੈਕਟ ਦੀ ਜਿਹੜੀ 300 ਫੁੱਟ ਦੇ ਨੀਅਰ ਅਬਾਊਟ ਕੀਤੀ ਹੋਈ ਹੈ।
ਅੱਛਾ ਜੀ।
ਜੇ 300 ਫੁੱਟ ਜੇ ਕਰਨਗੇ ਤੇ 600 ਫੁੱਟ ਐਕਵਾਇਰ ਹੋ ਗਈ, ਸਮਝ ਲਓ।
ਦੋਨੇ ਪਾਸੇ, ਠੀਕ ਹੈ।
ਦੋਨੋਂ ਪਾਸਿਆਂ ਤੋਂ ਹੋ ਗਈ।
ਜੀ।
ਤੇ ਜੇ ਉਦੋਂ ਹੀ ਇਹਨਾਂ ਦਾ ਜੇ 100 ਫੁੱਟ ਹੋਰ ਨਾਲ ਲੈ ਲੈਂਦੇ ਤੇ ਕਿਸਾਨਾਂ ਦਾ ਥੋੜ੍ਹਾ ਜਿਹਾ ਹੋਰ ਬਚਾਅ ਹੋ ਸਕਦਾ ਸੀਗਾ ਵੀ ਇਹਨਾਂ ਦਾ ਪ੍ਰੋਜੈਕਟ ਦੋਨੇ ਹੀ ਇਹਨਾਂ ਦੇ ਕੰਮ ਚੱਲ ਸਕਦੇ ਸੀ।
ਠੀਕ ਹੈ ਜੀ। ਤੇ ਹੁਣ ਇਹ ਜ਼ਮੀਨ ਦੇ ਨਾਲ ਲੋਕਾਂ ਦੇ ਘਰ ਵੀ ਆਏ ਆ ਜੀ?
ਦੇਖੋ ਜੀ, ਲੋਕਾਂ ਦੇ ਘਰ ਆਏ ਆ, ਡੇਅਰੀਆਂ ਆ ਗਈਆਂ, ਮਕਾਨ ਆਏ, ਬਹੁਤ ਕੁਛ ਆਇਆ। ਜਿਹੜੀ ਚੀਜ਼ ਵਿੱਚ ਆ ਗਈ ਆਪਣੇ ਟਰੈਕ ਦੀ ਆ, ਉਹਨਾਂ ਨੇ ਆਪਣੇ ਹਿਸਾਬ ਨਾਲ ਬਣਾਉਣਾ ਹੈ ਸਿੱਧਾ।
ਬਿਲਕੁਲ ਜੀ।
ਉਹਦੇ ਵਿੱਚ ਜਿਹੜੀ ਵੀ ਚੀਜ਼ ਆ ਗਈ, ਕਿਸੇ ਦੀ ਮੋਟਰ ਆ ਗਈ, ਕਿਸੇ ਦੀ ਜ਼ਮੀਨ ਆ ਗਈ, ਕਿਸੇ ਡੇਅਰੀ ਆ ਗਈ, ਕਿਸੇ ਦਾ ਘਰ ਆ ਗਿਆ, ਹਾਂ, ਉਹ ਤਾਂ ਇੱਕ ਕਿਸਮ ਦਾ ਉਜਾੜਾ ਹੀ ਹੈ।
ਉਜਾੜਾ ਹੈ ਜੀ ਉਹ। ਫਿਰ ਇਹ ਵੀ ਇੱਕ ਗੱਲ ਸਾਹਮਣੇ ਆਈ ਸੀ, ਜਿੱਦਾਂ ਮੰਨ ਲਓ ਕਿਸੇ ਦੇ 3 ਕਿੱਲੇ ਆ, ਇਹਨਾਂ ਨੇ 3 ਕਿੱਲੇ ਰਿਕੁਆਇਰ ਕਰ ਲਏ, ਅੱਧਾ ਕਿੱਲਾ ਛੱਡਤਾ।
ਦੇਖੋ ਜੀ, ਇਹ ਤਾਂ ਸਾਡੇ ਪਿੰਡ 'ਚ ਭਾਰਤਮਾਲਾ ਪ੍ਰੋਜੈਕਟ ਦੀ ਵੀ ਮੈਂ ਤੁਹਾਨੂੰ ਦੱਸਦਾ, ਸਰਦਾਰ ਅਮਰੀਕ ਸਿੰਘ ਹੈ ਸਾਡੇ ਪਿੰਡ ਦੇ।
ਜੀ।
ਉਹਨਾਂ ਦੀ ਜ਼ਮੀਨ ਪਹਿਲੋਂ ਤੋਂ ਡਿਵਾਈਡ ਹੋ ਗਈ, ਦੋਨੋਂ ਸਾਈਡਾਂ ਤੇ ਹੋ ਗਈ।
ਠੀਕ ਆ।
ਫਿਰ ਉਹਦੇ ਵਿੱਚ ਨਾ ਉਹਨਾਂ ਦੀ 85 ਮਰਲੇ ਜਗ੍ਹਾ ਸੀ ਇੱਕ। 85 ਮਰਲੇ ਚੋਂ 83 ਮਰਲੇ ਇਹਨਾਂ ਨੇ ਐਕਵਾਇਰ ਕਰ ਲਈ, 2 ਮਰਲੇ ਜ਼ਮੀਨ ਛੱਡ ਦਿੱਤੀ।
ਅੱਛਾ ਜੀ।
ਜਿਹੜੀ 2 ਫੁੱਟ ਜਗ੍ਹਾ ਛੱਡੀ ਹੈ, 2 ਮਰਲੇ ਜਗ੍ਹਾ ਛੱਡੀ ਹੈ, ਉਹ ਸੜਕ ਦੇ ਨਾਲ ਨਾਲ 2 ਫੁੱਟ ਲੰਬਾਈ ਦੇ ਹਿਸਾਬ ਨਾਲ ਹੈ।
ਅੱਛਾ ਜੀ।
ਉਹ 2 ਮਰਲੇ ਜਗ੍ਹਾ ਤੇ 2 ਫੁੱਟ ਦੇ ਹਿਸਾਬ ਨਾਲ ਦੱਸੋ ਕੀ ਇਨਸਾਨ ਕਰ ਸਕਦਾ?
ਬਿਲਕੁਲ ਜੀ।
ਉਹ ਤਾਂ ਉਹ ਸਰਕਾਰ ਨੂੰ ਜਾਂ ਉਦੋਂ ਲੈ ਲੈਂਦੀ ਜਾਂ ਉਹਦੇ ਵਿੱਚ ਉਹਨੂੰ ਕੁਛ ਹੋਰ ਦੇ ਦਿੰਦੇ। ਤੇ ਉਹਦਾ ਵਿਚਾਰੇ ਦਾ ਆਪਣਾ ਉਹ ਜਿਹੜੀ ਜਗ੍ਹਾ ਵੇਸਟ ਹੋਈ ਆ, ਉਹ ਬਚ ਜਾਂਦੀ।
ਠੀਕ ਆ।
ਇਹੋ ਜਿਹੀਆਂ ਮਤਲਬ ਦਿੱਕਤਾਂ ਸਰਕਾਰ ਵੱਲੋਂ ਕਿਸਾਨਾਂ ਨੂੰ ਬਹੁਤ ਆ ਰਹੀਆਂ।
ਤੇ ਅੰਕਲ ਜੀ, ਨਾਲ ਪਵਾਰ ਪਿੰਡ ਦੇ ਨਾਲ ਹੋਰ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਪਿੰਡ ਵਾ ਜਿਨ੍ਹਾਂ 'ਚ ਇਹ ਬੁਲੇਟ ਟ੍ਰੇਨ ਨਿਕਲ ਰਹੀ ਹੈ ਜੀ?
ਦੇਖੋ ਜੀ, ਪਿੱਛੋਂ ਗਿੱਲਾਂ, ਗਾਖਲਾਂ, ਗਿੱਲਾਂ, ਝੰਗੀ, ਫਿਰ ਇਹ ਆਵਾਦਾਨ, ਇਹ ਪੁਆਰਾਂ ਦੀ ਬਾਉਂਡਰੀ ਆ ਜਾਂਦੀ ਹੈ।
ਅੱਛਾ ਜੀ।
ਤੇ ਫਿਰ ਅੱਗੇ ਆ ਜਾਂਦਾ ਆਵਾਦਾਨ, ਰਸੂਲਪੁਰ, ਛੋਟੇ ਛੋਟੇ ਪਿੰਡ ਬਹੁਤ ਆਉਂਦੇ ਆ।
ਅੱਛਾ ਜੀ।
ਮਤਲਬ ਇਹ ਸਰਵੇ ਦੇ ਹਿਸਾਬ ਨਾਲ ਹੁਣ ਜਿੱਦਾਂ ਪਿੱਛੋਂ ਪੂਰਾ ਜਿੰਨੇ ਕੁ ਮੈਨੂੰ ਨੰਬਰਾਂ ਦਾ ਪਤਾ, ਮੈਂ ਤੁਹਾਨੂੰ ਓਨਾ ਕੁ ਦੱਸ ਰਿਹਾ।
ਠੀਕ ਹੈ ਜੀ।
ਹਾਂਜੀ।
ਬਸ ਆਹ ਮੁੱਕਦੀ ਗੱਲ ਹੈ ਕਿ ਇੱਕ ਸਹੂਲਤ ਸਰਕਾਰ ਦੇ ਰਹੀ ਆ।
ਜੀ।
ਪਰ ਚਲੋ, ਹਰੇਕ ਕੰਟਰੀ ਆਪਣੀ ਆਪਣੀ ਕੰਟਰੀ ਨੂੰ ਡਿਵੈਲਪ ਕਰਨ ਵਾਸਤੇ ਇਹ ਪ੍ਰੋਜੈਕਟ ਤਾਂ ਲੈ ਕੇ ਆਉਂਦੀ ਹੈ, ਪਰ ਇਹਦੇ ਵਿੱਚ ਲੋਕਾਂ ਦਾ ਨੁਕਸਾਨ ਤਾਂ ਜ਼ਰੂਰ ਹੈਗਾ, ਹਨਾ?
ਦੇਖੋ ਜੀ, ਡਿਵੈਲਪਮੈਂਟ ਜਿਹੜੀ ਆ ਉਹ ਕਿਸੇ ਵੀ ਕੰਟਰੀ, ਕਿਸੇ ਸਟੇਟ ਦੀ ਮਾੜੀ ਗੱਲ ਨਹੀਂ। ਪਰ ਕਹਿਣ ਦਾ ਭਾਵ ਹੈ ਵੀ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਦੀ ਭਰਪਾਈ ਕਿਵੇਂ ਹੋਊਗੀ?
ਕਿਵੇਂ?
ਕਿਉਂਕਿ ਜਿੰਨੇ ਤੁਸੀਂ ਲਾ ਲਓ ਵੀ ਜੇ ਆਪਾਂ ਮੰਨ ਲਓ ਵੀ ਇੱਥੇ ਸਾਡੇ ਜਲੰਧਰ 'ਚ ਤੇ ਕਿੰਨੇ ਪਿੰਡ ਦੱਸੇ ਤੁਸੀਂ?
ਇਹ 39 ਪਿੰਡ ਆ ਜੀ।
39 ਪਿੰਡ ਹੈ।
ਹਾਂਜੀ।
39 ਪਿੰਡਾਂ 'ਚੋਂ ਜੋ ਲਾ ਲਓ ਵੀ ਜ਼ਮੀਨ ਆਈ ਹੈ ਤੇ ਕਿੰਨੇ ਕੁ ਬੰਦੇ ਉਹਨਾਂ ਨੇ ਬੁਲੇਟ ਟ੍ਰੇਨ ਤੇ ਸਫ਼ਰ ਕਰਨਾ?
ਬਿਲਕੁਲ।
ਕਿਉਂਕਿ 1, 2, 4% ਹੋਣਗੇ ਜਿਹੜੇ ਕਰਨਗੇ, ਬਾਕੀ ਤਾਂ ਵਿਚਾਰਿਆਂ ਨੇ ਬੁਲੇਟ ਤੇ ਕਦੀ ਚੜ੍ਹ ਕੇ ਨਹੀਂ ਦੇਖਣਾ।
ਬਿਲਕੁਲ।
ਸਾਡੀ ਜ਼ਿੰਦਗੀ ਹੁਣ ਜਿੱਦਾਂ ਲਾ ਲਓ ਵੀ ਸਾਡੀ ਏਜ ਦੇ ਬੰਦੇ ਜਿਹੜੇ, ਉਹਨਾਂ ਨੇ ਜਦੋਂ ਤੇ ਬੁਲੇਟ ਟ੍ਰੇਨ ਚੱਲਣੀ ਉਦੋਂ ਤੇ ਉਦਾਂ ਹੀ ਉਹਨਾਂ ਨੇ ਉੱਪਰ ਹੀ ਚਲੇ ਜਾਣਾ ਹੈ।
ਕਿਉਂਕਿ ਇਹਨੂੰ ਪ੍ਰੋਜੈਕਟ ਨੂੰ ਵੀ ਸਮਾਂ ਲੱਗਣਾ ਅੰਕਲ ਜੀ।
ਦੇਖੋ ਜੀ, ਇਹਨੂੰ ਘੱਟੋ ਘੱਟ ਦੱਸ ਰਹੇ ਆ ਤੁਹਾਡੇ ਵਰਗੇ ਵੀਰ ਵੀ ਇਹਨੂੰ 10 ਸਾਲ ਲੱਗਣਗੇ।
10 ਦੇ ਵੀ 15 ਲਾ ਕੇ ਚੱਲੀਏ, ਕਿਉਂਕਿ ਇਹ ਜਾਪਾਨ ਦਾ ਪ੍ਰੋਜੈਕਟ ਕਿਤੇ ਜਲਦੀ ਤਾਂ ਨਹੀਂ ਬਣਨ ਲੱਗਾ ਨਾ।
ਹਾਂਜੀ।
ਕਿ ਉੱਥੇ ਉਹ ਤਾਂ ਕੰਟਰੀਆਂ ਦਾ ਸਿਸਟਮ ਹੀ ਕੁਝ ਹੋਰ ਆ। ਲਗਭਗ 15 ਕੁ ਸਾਲ ਲੱਗਣ ਦੀ ਉਮੀਦ ਹੈ ਇਸ ਚੀਜ਼
ਇਹ ਜਿਹੜੇ 10-15 ਸਾਲ ਹੈ, ਇਹ ਇੱਕ ਕਿਸਾਨਾਂ ਦਾ ਜਿਵੇਂ ਕਹਿ ਲਓ ਵੀ ਖੂਨ ਚੂਸ ਹੀ ਹੋਣਾ ਓਨਾ ਚਿਰ, ਇਹ ਹਰ ਵੇਲੇ ਉਹਨਾਂ ਦੇ ਡਰ ਬਣਿਆ ਰਹਿਣਾ, ਕਦੋਂ ਅਕਵਾਇਰ ਹੋ ਜਾਣੀ, ਕੀ ਹੋ ਜਾਣਾ ਆ।
ਜੀ।
ਫਿਰ ਇਹਦੇ 'ਚ ਹੋਰ ਬੜਾ ਹੈ, ਜਦੋਂ ਕੋਈ ਭਰਾਵਾਂ ਦੀ ਵੰਡ ਹੋਣੀ ਹੈ, ਉਹਦੇ 'ਚ ਬੜੀ ਦਿੱਕਤ ਆਉਣੀ। ਵੰਡ ਨਹੀਂ ਹੋ ਸਕਦੀ ਕਿਸੇ ਤਰੀਕੇ ਨਾਲ।
ਜੀ।
ਤਕੋਣਾਂ ਬਣ ਜਾਣੀਆਂ, ਬੜਾ ਨੁਕਸਾਨ ਹੋਣਾ ਆ। ਇੱਥੇ ਅੱਗੇ ਬਿਜਲੀ ਦੇ ਪਹਿਲੋਂ ਲਾਈਨਾਂ ਖਿੱਚੀਆਂ, ਉਹ ਕਹਿਣ ਜੀ ਸਾਨੂੰ ਬੜੀਆਂ ਸਹੂਲਤਾਂ ਦੇਣਗੇ, ਅਜੇ ਤੱਕ ਸਾਨੂੰ ਬਿਜਲੀ ਦੀ ਕੋਈ ਸਹੂਲਤ ਨਹੀਂ ਮਿਲਦੀ। ਬਿਜਲੀ ਫਿਰ ਉਸੇ ਤਰੀਕੇ ਨਾਲ ਆਉਂਦੀ ਆ। ਆਹ ਸਾਡੀਆਂ ਮੱਕੀਆਂ ਦੇਖ ਲਓ ਸੜਨ ਡਈਆਂ।
ਬਿਲਕੁਲ।
ਤੇ ਆਹ ਜਿਹੜਾ ਪ੍ਰੋਜੈਕਟ ਚੱਲ ਰਿਹਾ ਭਾਰਤਮਾਲਾ ਦਾ, ਇਹਦੇ 'ਚ ਕਿੰਨੇ ਨੁਕਸਾਨ ਹੋਏ ਆ, ਡਿਵਾਈਡੇਸ਼ਨਾਂ ਹੋਈਆਂ, ਮੋਟਰਾਂ ਲੋਕਾਂ ਨੇ ਪੱਟ ਪੱਟ ਲਵਾਈਆਂ, ਬੁਰੀ ਹਾਲਤ ਹੋ ਗਈ।
ਅੱਛਾ ਜੀ।
ਹੁਣ ਆਹ ਜਿਹੜਾ ਮੈਟਰੋ ਵਾਲਾ, ਇਹਦੇ 'ਚ ਵੀ ਨੁਕਸਾਨ ਤਾਂ ਕਿਸਾਨਾਂ ਦਾ ਬੜੇ ਜ਼ੋਰ ਸ਼ੋਰ ਨਾਲ ਹੋ ਰਿਹਾ।
ਕਿਉਂਕਿ
ਦੇਖ ਲਓ, ਕਦੇ ਵੀ ਦੇਖੋ, ਮਾਰ ਹਮੇਸ਼ਾ ਕਿਸਾਨ ਨੂੰ ਪੈਂਦੀ ਹੈ। ਕਦੀ ਹੋਰ ਕੋਈ ਵਰਗ ਦੇਖੋ ਇੰਨਾ ਤਕਲੀਫ ਦੁੱਖਾਂ 'ਚ ਝੱਲਦਾ ਕੋਈ ਦੇਖਿਆ ਤੁਸੀਂ?
ਨਹੀਂ, ਬਿਲਕੁਲ ਨਹੀਂ।
ਤੇ ਸਾਰਿਆਂ ਨਾਲੋਂ ਹਾਰਡ ਵਰਕ ਜਿਹੜਾ ਕਿਸਾਨ ਦਾ ਆ।
ਅੰਨਦਾਤਾ, ਅੰਨਦਾਤਾ ਕਿਹਾ ਜਾਂਦਾ।
ਅੰਨਦਾਤਾ ਕਹਿੰਦੇ ਆ, ਪਰ ਅੰਨਦਾਤਾ ਰਹਿਣ ਨਹੀਂ ਦਿੱਤਾ ਇਹਨਾਂ ਨੇ। ਕਿਸੇ ਦਿਨ ਨੂੰ ਪੰਜਾਬ ਦੇ ਹਾਲਾਤ ਇਦਾਂ ਦੇ ਹੋ ਜਾਣਗੇ ਵੀ ਇਹ ਇਸ ਅੰਨ ਨੂੰ ਜਿਹੜਾ ਮਤਲਬ ਹੁਣ ਇਹ ਆਪਣੇ ਅਕਵਾਇਰ ਕਰਨ ਡੇ ਜ਼ਮੀਨਾਂ, ਇਸ ਤੋਂ ਇਹਨਾਂ ਨੂੰ ਪਛਤਾਵਾ ਹੋਊਗਾ ਵੀ ਅਸੀਂ ਕਿਤੇ ਗਲਤੀ ਕਰ ਲਈ।
ਠੀਕ ਹੈ ਜੀ, ਸ਼ੁਕਰੀਆ ਅੰਕਲ ਜੀ। ਇਹ ਆਪਾਂ ਇਹ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਸੀਗੇ ਕਿ ਪਿੰਡ ਪਵਾੜ ਦੇ ਵਿੱਚ ਜਿਹੜੀ ਨਾਲ ਦੇ ਲਾਗੇ ਪਿੰਡ ਪੈਂਦੇ ਆ, ਇੱਥੋਂ ਬੁਲਟ ਨਿਕਲ ਰਹੀ ਆ।
ਠੀਕ ਹੈ ਜੀ,
ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।